ਹਾਂਜੀ ਹਾਂਜੀ ਹਾਂਜੀ।
ਹਾਂਜੀ ਮੈਮ।
ਹਾਂਜੀ, ਅੱਜ ਅ, ਜੋ ਚੌਦਾਂ ਤਰੀਕ ਨੂੰ ਪੋਲਿੰਗ ਹੋਈ ਸੀਗੀ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪਾਰਸ਼ਦ ਦੇ ਇਲੈਕਸ਼ਨ ਦੀ, ਅੱਜ ਉਹਦੀ ਕਾਊਂਟਿੰਗ ਚੱਲ ਰਹੀ ਹੈ। ਅ, ਖੰਨਾ ਜ਼ਿਲ੍ਹੇ ਦੇ ਵਿੱਚ ਪੰਜ ਕਾਊਂਟਿੰਗ ਸੈਂਟਰਸ ਹੈ। ਅ, ਸਭ ਜਗ੍ਹਾ ਕਾਊਂਟਿੰਗ ਪੀਸਫੁਲੀ ਚੱਲ ਰਹੀ ਹੈਗੀ। ਪੁਲਿਸ ਵੱਲੋਂ ਸਿਕਿਉਰਿਟੀ ਦੇ ਪ੍ਰੋਪਰ ਅਰੇਂਜਮੈਂਟਸ ਹੈ। ਅ, ਅ, ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਤਕਰੀਬਨ ਸਾਢੇ ਛੇ ਸੌ ਦੀ ਫੋਰਸ ਲਾਈ ਹੋਈ ਹੈ ਤੇ ਅ, ਅ, ਤੇਰਾਂ ਚੌਦਾਂ ਸਾਡੇ ਜੀਓ ਰੈਂਕ ਦੇ ਆਫੀਸਰਸ ਹੈ, ਜੋ ਸਾਰੀ ਜਗ੍ਹਾ ਅ, ਜੋ ਸਿਕਿਉਰਿਟੀ ਅਰੇਂਜਮੈਂਟਸ ਹੈ ਉਹਦੇ ਸੁਪਰਵਿਜ਼ਨ ਕਰ ਰਹੇ ਤੇ ਪੀਸਫੁਲੀ ਸਾਰਾ ਕੰਮ ਚੱਲ ਰਿਹਾ ਹੈ।
ਕੋਈ ਤੁਹਾਡੇ ਵੱਲੋਂ ਪੀਸਫ ਜ਼ਿਆਦਾ ਉਹ ਲੱਗਦਾ ਗੰਭੀਰ ਆਪਣੇ ਜੀ?
ਨਹੀਂ ਨਹੀਂ, ਬਿਲਕੁਲ ਪੀਸਫੁਲ ਹੈ, ਸਾਰਾ ਕੁਝ ਪੀਸਫੁਲੀ ਚੱਲ ਰਿਹਾ ਹੈਗਾ ਤੇ ਐਸ ਪਰ ਜੋ ਗਾਈਡਲਾਈਨਸ ਹੁੰਦੀਆਂ ਨੇ, ਫੋਰਸ ਵੀ ਲਾਈ ਹੋਈ ਹੈ ਤੇ ਪ੍ਰੋਸੈਸ ਵੀ ਪ੍ਰੋਪਰਲੀ ਚੱਲ ਰਿਹਾ ਹੈ।
ਜੀ।
ਚਲਿਏ, thank.
Thank you.